Hãy subscribe cho kênh Ghiền Mì Gõ Để không bỏ lỡ những video hấp dẫn ਹਾਂਜੀ ਸਰ ਕੀ ਮਾਮਲਾ ਹੈ ਜੀ ਜਿਹੜਿਆ ਅੱਜ ਦੇ ਮੋਟਰਸਾਈਕਲ ਔਰ ਬੁਲਟ ਕੁੰਟਾ ਨਾਮ ਪੜਾਇਆ ਜੀ ਅੱਜ ਦੀ ਜਿਹੜੀ ਸਾਡੀ ਇਹ ਪ੍ਰੈਸ ਕਾਨਫਰੰਸ ਹੈਗੀ ਆ ਸਾਡੇ ਡੀਬੀਨ ਥਾਣੇ ਦੇ ਵਿੱਚ ਇੱਕ ਰਿਕਵਰੀ ਹੋਈ ਆ ਜੀ ਨੌ ਵਹੀਕਲ ਸੀ ਚੋਰੀ ਦੇ ਬਾਈਕਲ ਸੀ ਰਿਕਵਰ ਕੀਤੇ ਗਏ ਮਨੂਰ ਸਿੰਘ ਨਾਮ ਦੇ ਵਿਅਕਤੀ ਨੂੰ ਕਾਬੂ ਕੀਤਾ ਆ ਔਰ ਇਹਦੇ ਖਿਲਾਫ ਅਸੀਂ ਮੁਕਦਮਾ ਨੰਬਰ 4067 ਕਵੀ ਨੂੰ ਦਰਜ ਕੀਤਾ ਸੀ ਅੰਡਰ ਸੈਕਸ਼ਨ 302 312 ਦੋ ਬੀ ਐਨ ਐਸ ਦੇ ਵਿੱਚ ਔਰ ਇਹਦੇ ਕੋਲੋਂ ਪਹਿਲੇ ਦਿਨ ਐਕਟਿਵਾ ਦੇ ਤੇਨੂੰ ਕਾਬੂ ਕੀਤਾ ਗਿਆ ਸੀ ਐਕਟਿਵਾ ਦੀ ਚੋਰੀ ਦੀ ਨਿਕਲੀ ਇਹਦੇ ਕੰਮ ਕਰਮਾਂ ਦਰਜ ਕੀਤਾ ਗਿਆ ਫਿਰ ਇਹਦਾ ਰਿਮਾਂਡ ਲਿਆ ਗਿਆ ਰਿਮਾਂਡ ਦੇ ਦੌਰਾਨ ਜਦੋਂ ਇਹ ਇਹਦੀ ਇਹਨੇ ਸਾਡੇ ਕੋਲ ਕੰਫੈਸ਼ਨ ਕੀਤਾ ਕਿ ਮੈਂ ਅੱਠ ਮੋਟਰਸਾਈਕਲ ਬਹੁਤ ਜਿਹੜੇ ਆ ਉਹ ਚੋਰੀ ਕਰਕੇ ਸੋਰਸਿੰਘ ਵਾਲਾ ਇੱਕ ਬੇਵਾਬ ਪੱਠਾ ਹੈਗਾ ਉੱਥੇ ਲਗਾਛਵਾ ਕੇ ਰੱਖੇ ਹੋਏ ਔਰ ਉਹਦੀ ਕੰਫੈਸ਼ਨ ਸਟੇਟਮੈਂਟ ਦੇ ਸਤੇ ਜਾ ਕੇ ਉਸਨੂੰ ਰਿਕਵਰੀ ਕੀਤੀ ਹੈ ਟੋਟਲ 9 ਵਹੀਕਲ ਇਹਦੇ ਵਿੱਚ ਕਵਰ ਹੋਏ ਨੇ ਔਰ ਇਹ ਸਾਡੇ ਕੋਲ ਅਜੇ ਰਿਮਾਂਡ ਤੇ ਹੈ ਫਰਦਰ ਇਹਦੇ ਕੋਲ ਖੁਸ਼ ਕੇ ਚੱਲ ਰਹੀ ਹੈ ਦੀ ਵੇਚਦਾ ਦੁਕਾਨ ਸੀ ਇਹ ਦਿੱਤੀ ਨਹੀਂ ਇਹ ਵੇਚਦਾ ਆ ਜੀ ਗਾਂ ਫਰਦਰ ਅਜੇ ਇਹਨੇ ਜਿਹੜੇ ਫੋਨਟਟ ਕੋਰ ਕਵਰ ਹੋਇਆ ਇਹਨੇ ਇੱਕ ਥਾਂ ਡੰਪ ਕੀਤੇ ਹੋਏ ਸੀ ਝਾੜੀਆਂ ਦੇ ਵਿੱਚ ਉੱਥੋਂ ਸਾਨੂੰ ਇਹਨੇ ਰਿਕਵਰ ਕਰਾਏ ਨੇ ਬਾਕੀ ਪਹਿਲਾਂ ਇਹਦੇ ਖਿਲਾਫ ਤਿੰਨ ਮਗਦਰਮੇ ਦਰਜ ਨੇ ਉਹਦੇ ਵਿੱਚ ਵੀ ਇਹ ਕੋ ਪੁਛਕਿਸ਼ ਕਰ ਰਹੇ ਆ ਕਿ ਪਹਿਲਾਂ ਦਰਜ ਹੋਏ ਮਗਦਰਮਿਆਂ ਦੇ ਵਿੱਚ ਜਿਹੜੇ ਵਹੀਕਲ ਸੀ ਉਹ ਇਹਨੇ ਕਿੱਥੇ ਕਿੱਥੇ ਵੇਚੇ ਸੀ ਜਾਂ ਇਹ ਮੋਟਰਸਾਈਕਲ ਇਹਨੇ ਕਿੱਥੇ ਵੇਚ ਨੇ ਇਸ ਤਰ੍ਹਾਂ ਕਰਦਾ ਕੀ ਨਾ ਇਹ ਵਿਹਲਾ ਇਹਦੀ ਬਿਲਕੁਲ ਚੋਰੀਆਂ ਕਰਦਾ ਜੀ ਕਿਉਂਕਿ ਦੇਖੋ ਤਿੰਨ ਮਗਦਰਮੇ ਪਹਿਲਾਂ ਦਰਜ ਪਿਛਲੇ ਸਾਲ ਨਵੇਂ ਮਹੀਨੇ ਇਹ ਬੇਲ ਆਊਟ ਹੋ ਗਿਆ ਇਹ ਇਨਰਮ ਮੋਟਰਸਾਈਕਲ ਹੋਰ ਚੋਰੀ ਕੀਤੀ। ਇਸ ਆਪਣਾ ਪਹਿਲੇ ਦੇ ਭਰਤੀ ਨੂੰ ਨਹੀਂ, ਨਹੀਂ, ਕੱਲੇ ਮਾਮਲੇ। ਬਿਲਕੁਲ ਜੀ ਬਿਲਕੁਲ ਚੋਰੀ ਦੇ ਮਕਦਮੇ ਆ ਜੀ। ਐਕਸੀਡੈਂਟ ਥਾਣੇ ਆ ਇੱਕ ਬੀਕਲੀਨ ਆ ਇੱਕ ਸਾਡੇ ਰੇਲਵੇ ਦੇ ਉੱਤੇ ਥਾਣੇ ਦੇ ਵਿੱਚ ਪਤਾ ਲੱਗਦਾ ਹੋਇਆ ਤੇ ਇਹ ਚੋਫਾ ਮਕਦਮਾ ਇਹਦੇ ਖਿਲਾਫ ਦਾ। ਪਹਿਲੇ ਵੀ ਵੇਖਿਆ ਕਿ ਬੁਲਟ ਨਵਾਂ ਦੀ ਘੱਟ ਦੀ ਬੰਦੇ ਨੇ ਮਾਨੂੰ ਤੁਹਾਨੂੰ ਜਰੂਰੀ ਦਿੱਤਾ ਹੈ। ਬਿਲਕੁਲ ਨਵਾਂ ਬੁਲਟ ਆ ਜੀ ਬਿਲਕੁਲ। ਇਹ ਮਤਲਬ ਬੜੀ ਅਸੀਂ ਉਹਦਾ ਮਾਲਕ ਤੱਕ ਜੀ ਓਨਰ ਤੱਕ ਪਹੁੰਚੇ ਨਹੀਂ ਆ ਜੀ ਹੁਣ ਅੱਜ ਹੀ ਕਵਰ ਕੀਤਾ ਆ। ਉਹਦੇ ਅਨੁਸਾਰ ਪਹੁੰਚਾਂਗੇ ਉਹ ਉਹਨਾਂ ਦੇ ਵੀ ਖੁਸ਼ ਹੋਏਗਾ ਬਿਲਕੁਲ ਨਵਾਂ ਬੁਲਟ ਹੈ ਅ ਅਪਲਾਈਡ ਹੋਰ ਉਹਨੀਆਂ ਜੇ ਨੰਬਰ ਪਲੇਟ ਟੈਂਪਰੇਰੀ ਨੰਬਰ ਪਲੇਟ ਲੱਗੀ ਹੋਈ ਹੈ ਇਹ ਬੁਲਟ ਇਹਨੇ 시ਦਾ ਸਾਹ ਵਾਲੇ ਪਾਸੋਂ ਚੁੱਕਿਆ ਹੈ ਉਹ ਜਿਹਨੇ ਐਸੋਸੀਏਟਸ ਇਹਦੇ ਪਤਾ ਕਰ ਰਹੇ ਆ ਜੀ ਇਹਨੇ ਹੁਣ ਇਹਦੇ ਕੋਲ ਪੁੱਛ ਪੁੱਛ ਕਰ ਰਹੇ ਆ ਕਿ ਇਹ ਮੋਟਰਸਾਈਕਲ ਕਿਸੇ ਕਿਤੇ ਵੇਚਦਾ ਸੀ ਜਾਂ ਇਹਦੇ ਕੋਲ ਸਾਤੀ ਗੱਲੀ ਹੈਗੇ ਕਿ ਨਹੀਂ ਹੈਗੇ ਉਹਦੀ ਵੀ ਇਨਟੈਰੋਗੇਸ਼ਨ ਚੱਲਦੀ ਹੈ ਸਰ ਕਿੰਨ ਨੰਬਰ ਪਲੇਟ ਹੈ ਉਹ ਸਿੰਘ ਦਾ ਪਾਸਟੀ ਦਾ ਉਹ ਰਿਕਾਰਡ ਹੈ ਜੀ ਅਤੇ ਇਹ ਗੱਲ ਕਿਉਂਕਿ ਅੱਜ ਹੀ ਰਿਕਵਰੀ ਕੀਤੀ ਹੈ ਤੇ ਜਿਹੜੀ ਐਕਟ ਵਾਇਦ ਕੋ ਮਿਲੇ ਸੀ ਉਹ ਬਦੌਂ ਨੰਬਰ ਸੀ ਹੁਣ ਜਿਹੜੇ ਬਾਕੀ ਗਾਂ ਫਰਦਰ ਆਟੋ ਮੋਟਰਸਾਈਕਲ ਜਿਹੜੇ ਆਪਾਂ ਰਿਕਵਰ ਕੀਤੇ ਨੇ ਉਹਨਾਂ ਨੰਬਰ ਪਲੇਟਾਂ ਲੱਗੀਆਂ ਹੋਈਆਂ ਪਰ ਤੋਂ ਆਪਾਂ ਵੈਰੀਫਾਈ ਕਰ ਰਹੇ ਆਂ ਕਿ ਅਸਲ ਨੇ ਯਾਨੀ ਚੇਂਜ ਕੀਤੀਆਂ ਹੋਈਆਂ ਜੇ ਚੇਂਜ ਕੀਤੀਆਂ ਹੋਣੀਆਂ ਜਾਂ ਫਿਰ ਉਹਦੀ ਵੀ ਵਕੂਲਸਤ ਕਰ ਲਈ ਲਿਖਣਾ ਪਵੇਗਾ ਜੇਕਰ ਕੋਈ ਮੋਟਰਸਾਈਕਲ ਬਕਲਵਾ ਇਹਦਾ ਅੰਕਿਤ ਸਾਥ ਬਤੇ ਇਹ ਵੀ ਭਾਰਦ ਕਰਦਾ ਹੈ ਇੰਨੇ ਵਾਪਸ ਕਰਾਂਗੇ ਜੀ ਬਿਲਕੁਲ ਅਸੀਂ ਹੁਣ ਇਹਨਾਂ ਦੇ ਆਨਲਾਈਨਾਂ ਤੱਕ ਪਹੁੰਚਾਂਗੇ ਉਹਨਾਂ ਨੂੰ ਅਪਰੋਚ ਕਰਕੇ ਫਿਰ ਜੋ ਸਾਡੀ ਕਾਨੂੰਨ ਮੁਤਾਬਕ ਜੋ ਪ੍ਰਕਿਰਿਆ ਬਣਦੀ ਉਸ ਮੁਤਾਬਕ ਬਣਵਾ ਦਿੱਤੇ ਜੀ ਨੀ ਕੰਮ ਹੈ ਜੀ ਇਹਨਾਂ ਅਜੇ ਇਹਨੇ ਦੇਖੋ ਬੇਸਿਕਲੀ ਹੁੰਦਾ ਕੀ ਹੈ ਵੀ ਜੋ ਚੋਰੀ ਕਰਦਾ ਹੈ ਤੇ ਨਾਲ ਦੇ ਨਾਲ ਇਹਨੂੰ ਗਾਂ ਕਬਾੜੀ ਇਹਨੂੰ ਕਿਹਨੂੰ ਵੇਚ ਦਿੰਦਾ ਇਹਨੇ ਅੱਜ ਦੇ ਸਾਰੇ ਸਾਰੇ ਮੋਟਰਸਾਈਕਲ ਇੱਕ ਜਗ੍ਹਾ ਡੰਕ ਕੀਤੇ ਹੋਏ ਸੀ ਉਹ ਪੱਠਾ ਬੇਬਾਦ ਹੈਗਾ ਉੱਥੇ ਕੋਈ ਜਾਂਦਾ ਹੁੰਦਾ ਨਹੀਂ ਇਹ ਪਹਿਲਾਂ ਕਿਹਦੇ ਪੱਠਿਆਂ ਤੇ ਕੰਮ ਵੀ ਕਰਦਾ ਰਿਹਾ ਇਹਨੂੰ ਪੱਠਿਆਂ ਦੀ ਲੋਕੇਸ਼ਨ ਨਾਲ ਕੁਸ਼ਨਾ ਦਾ ਪਤਾ ਹੈਗਾ ਔਰ ਉਸ ਪੱਠੇ ਦੇ ਉੱਤੇ ਇਹਨੇ ਇੱਕ ਅੰਦਰਲੇ ਪਾਸੇ ਬੇਬਾਦੀ ਜੀ ਜਗ੍ਹਾ ਸੀ ਉੱਥੇ ਰੱਖੇ ਹੋਏ ਸੀ ਉਤੋਂ ਇੱਕ ਕੋਈ ਰਿਕਵਰ ਕਰਕੇ ਲੈਂਦੇ ਆ ਸਾਰੇ ਹਾਂਜੀ ਬਿਲਕੁਲ ਕੋਲ ਅਜੇ ਸਾਡੇ ਕੋਲ ਰਿਪੋਰਟ ਤੇ ਹੀ ਹੈ ਵੀ ਦਾ ਫਰਦਰ ਇਨਟੈਰੋਗੇਸ਼ਨ ਤੇ ਦਾਨ ਜੇ ਕੋਈ ਨਿਕਲੇਗਾ ਦੇ ਇਸ